ਕੀ ਐਨਕਾਊਂਟਰ ਫੇਕ ਸੀ? ਐਨਕਾਊਂਟਰ ਸ਼ੱਕੀ ਕਿਉਂ ਬਣਿਆ?
ਜਿਹੜਾ ਵਰਿੰਦਰ ਸਿੰਘ ਹੈ, ਉਹਦੀ ਸੰਸਕਾਰ ਹੋ ਰਿਹਾ ਸੀ ਜਦੋਂ ਮੈਂ ਪਹੁੰਚਿਆ, ਉੱਥੇ ਸਿਵਲ ਕੱਪੜਿਆਂ ਦੇ ਵਿੱਚ ਫੀਮੇਲ ਔਰਤਾਂ ਬਹੁਤ ਸੀ, ਸੀਆਈਡੀ ਵਾਲੇ ਬਹੁਤ ਸੀ, ਅੱਠ ਦਸ ਗੱਡੀਆਂ ਫੋਰਸ ਦੀਆਂ ਸੀ, ਸਾਰਾ ਏਰੀਆ ਕਵਰ ਸੀ। ਉਹ ਪਰਿਵਾਰ ਅੜ ਗਿਆ ਹੈ, ਉਹ ਕਹਿੰਦਾ ਕਿ ਇਹਦੀ ਸਰੀਰ ਤੇ ਤਾਂ ਕੋਈ ਗੋਲੀ ਨਹੀਂ ਹੈਗੀ। ਉਹਦੀ ਜਿਹੜੀ ਧੌਣ ਸੀ ਉਹ ਤੇ ਨੀਲੀ ਹੋਈ ਪਈ ਸੀ, ਐਵੇਂ ਲੱਗਿਆ ਕਿ ਉਹਦੀ ਧੌਣ ਤੋਂ ਉਹਨੂੰ ਕੋਈ ਕੁੱਟ ਕੇ ਮਾਰਿਆ ਹੁੰਦਾ। ਜਿਵੇਂ ਪੋਲੀਟੀਕਲ ਦਲਾਲ ਹੁੰਦੇ ਨੇ ਲੋਕ, ਉੱਥੇ ਇਨਵੋਲਵ ਹੋ ਕੇ ਉਹ ਸੰਸਕਾਰ ਕਰ ਦਿੱਤਾ ਜਾਂਦਾ ਹੈ ਡਰਾ ਧਮਕਾ ਕੇ। ਜਦੋਂ ਅਸੀਂ ਇਹਨਾਂ ਤਿੰਨਾਂ ਪਰਿਵਾਰਾਂ ਨੂੰ ਮਿਲੇ ਹਾਂ, ਸਭ ਤੋਂ ਪਹਿਲੇ ਤੇ ਇਹ ਹੈ ਵੀ ਇਹ ਤਿੰਨੋਂ ਮੁੰਡੇ ਗਰੀਬ ਘਰਾਂ ਦੇ ਨੇ। jashanpreet singh ਅਠਾਰਾਂ ਸਾਲ ਦੀ ਉਮਰ ਹੈ, ਤਿੰਨ ਮਹੀਨੇ ਪਹਿਲੇ ਉਹਦਾ ਵਿਆਹ ਹੋਇਆ ਹੈ, ਦੋ ਮਹੀਨੇ ਦੀ ਔਰਤ ਜਿਹੜੀ ਪ੍ਰੈਗਨੈਂਟ ਹੈਗੀ ਹੈ। ਪੁਲਿਸ ਕਹਿੰਦੀ ਹੈ ਵੀ ਅਸੀਂ ਤਾਂ ਮਾਰੇ ਨੇ ਕਿ ਇਹਨਾਂ ਨੇ ਬੰਬ ਸੁੱਟੇ ਨੇ। ਜਿਹੜੀ ਚੌਂਕੀ ਹੈ ਬਖਸ਼ੀਵਾਲ, ਅਸੀਂ ਉੱਥੇ ਦੇਖੀ ਹੈ, ਉਹ ਜਿਹੜੀ ਚੌਂਕੀ ਹੈ ਉਹ ਬੰਦ ਪਈ ਹੈ, ਉੱਥੇ ਕੋਈ ਪੁਲਿਸ ਵਾਲਾ ਨਹੀਂ ਹੈ, ਮੁਲਾਜ਼ਮ ਨਹੀਂ ਹੈ, ਘਾਹ ਉੱਗਿਆ ਪਿਆ ਹੈ। ਸੋ ਸਵਾਲ ਇਹ ਹੈ ਕਿ ਬੰਦ ਪਈ ਜਗ੍ਹਾ ਤੇ ਕੋਈ ਬੰਬ ਕਿਉਂ ਸੁੱਟੇਗਾ? ਪੁਲਿਸ ਦਾ ਕੰਮ ਸੀ ਜੇ ਉਹ ਕਿਸੇ ਕੇਸ 'ਚ ਇਨਵੋਲਵ ਨੇ, ਮੰਨ ਲਓ ਆਪਾਂ ਇਹ ਮੰਨ ਲੈਂਦੇ ਹਾਂ ਕਿ ਪੁਲਿਸ ਠੀਕ ਕਹਿ ਰਹੀ ਹੈ, ਉਹ ਮੁੰਡੇ ਕਿਸੇ ਕ੍ਰਿਮੀਨਲ ਕੇਸ 'ਚ ਇਨਵੋਲਵ ਸੀ, ਪੁਲਿਸ ਦਾ ਫਰਜ਼ ਸੀ ਕਿ ਉਹਨਾਂ ਨੂੰ ਪਰਚਾ ਦਰਜ ਕਰਦੀ। ਥਾਣਿਆਂ ਦੇ ਵਿੱਚ ਹਥਿਆਰ ਮਿਸਿੰਗ ਨੇ। ਹਾਈ ਕੋਰਟ ਨੇ ਕਿਹਾ ਹੈ ਕਿ ਇਹਦੀ ਪੰਜਾਬ ਗੌਰਮੈਂਟ ਸਾਨੂੰ ਡਿਟੇਲ ਦੇ ਕਿਹੜੇ ਅਸਲੇ ਖਾਨੇ 'ਚ ਕਿੰਨਾ ਕਿੰਨਾ ਅਸਲਾ ਮਿਸਿੰਗ ਹੈ। ਹੁਣ ਜਿਹੜੀਆਂ ਇਹ ਏ ਕੇ ਸੰਤਾਲੀ ਕਹਿੰਦੇ ਨੇ ਮੁੰਡਿਆਂ ਕੋਲੇ, ਇਹ ਤਿੰਨੋਂ ਮੁੰਡੇ ਗਰੀਬ ਮੁੰਡੇ ਨੇ, ਇਹਨਾਂ ਨੂੰ ਕਿੱਥੇ ਚਲਾਉਣੀਆਂ ਆਉਂਦੀਆਂ ਨੇ? ਉਹ ਪੰਜਾਬ ਪੁਲਿਸ ਦਾ ਇੰਸਪੈਕਟਰ ਨਰੰਗ ਸਿੰਘ ਸੀ, ਉਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ। ਇੱਕ ਇੰਦਰਜੀਤ ਸਿੰਘ ਸੀ ਜਲੰਧਰ ਦਾ, ਜਿਹੜਾ ਉਹ ਇੱਕ ਐਸ ਐਸ ਪੀ ਦੇ ਨਾਲ ਨਸ਼ੇ ਦੇ ਕੇਸ 'ਚ ਕਾਬੂ ਆਇਆ, ਉਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ ਨੇ। ਅਸੀਂ ਬਹੁਤ ਜ਼ੋਰ ਲਾਇਆ ਕਿ ਅਸੀਂ ਸੰਸਕਾਰ ਨਹੀਂ ਕਰਨਾ, ਅਸੀਂ ਸੈਕਿੰਡ ਪੋਸਟਮਾਰਟਮ ਕਰਾਉਣਾ ਹੈ, ਸਾਨੂੰ ਦੱਸੋ ਇੱਥੇ ਗੋਲੀ ਦਾ ਤੇ ਕੋਈ ਨਿਸ਼ਾਨ ਹੀ ਨਹੀਂ ਹੈਗਾ ਬਾਡੀ ਤੇ।
ਦੂਜੀ ਵਾਰੀ ਕਾਨੂੰਨ ਦੇ ਮੁਤਾਬਕ ਹੋ ਸਕਦਾ ਪੋਸਟਮਾਰਟਮ ਜੇ ਪਰਿਵਾਰ ਦੇ ਮੈਂਬਰ ਮੰਗ ਕਰਨ?
ਮੈਂ ਜੈਪਾਲ ਭੁੱਲਰ ਦਾ ਕਰਵਾਇਆ ਸੀ, ਇਸੇ ਹਾਈ ਕੋਰਟ 'ਚ ਕਰਾਇਆ, ਜਿਹਨੂੰ ਕਲਕੱਤੇ ਮਾਰਿਆ ਸੀ, ਹੋ ਸਕਦਾ ਕੋਈ ਰੌਲਾ ਨਹੀਂ ਹੈਗਾ।
ਜੀ। ਯੂਪੀ ਦਾ ਇਲਾਕਾ ਪੀਲੀਭੀਤ, ਜਿੱਥੇ ਪੰਜਾਬ ਦੇ ਤਿੰਨ ਉਹਨਾਂ ਨੌਜਵਾਨਾਂ ਦਾ ਐਨਕਾਊਂਟਰ ਦੀ ਗੱਲ ਸਾਹਮਣੇ ਆਈ। ਹੁਣ ਉਸ ਐਨਕਾਊਂਟਰ ਨੂੰ ਲੈ ਕੇ ਵੱਡੇ ਸਵਾਲ ਉੱਠ ਖੜੇ ਨੇ। ਕੀ ਐਨਕਾਊਂਟਰ ਫੇਕ ਸੀ? ਐਨਕਾਊਂਟਰ ਸ਼ੱਕੀ ਕਿਉਂ ਬਣਿਆ? ਇਸ ਮਾਮਲੇ ਦੇ ਵਿੱਚ ਖਾਸ ਕਰਕੇ ਜਿਹੜੀ ਇੱਕ ਮ੍ਰਿਤਕ ਦੇ ਪਿੰਡ ਵਾਲਿਆਂ ਕੋਲ ਪਹੁੰਚੀ, ਪਰਿਵਾਰਕ ਮੈਂਬਰਾਂ ਕੋਲ ਪਹੁੰਚੀ, ਗੁਰਦਾਸਪੁਰ ਇਲਾਕੇ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਸੰਸਕਾਰ ਕੀਤਾ ਗਿਆ, ਤਾਂ ਉੱਥੇ jashanpreet singh ਨਾਮ ਦਾ ਇੱਕ ਜਿਹੜਾ ਨੌਜਵਾਨ ਸੀ, ਜਿਹੜਾ ਉਸ ਐਨਕਾਊਂਟਰ ਵਿੱਚ ਮਾਰਿਆ ਜਾਂਦਾ ਹੈ, ਉਸ ਦੇ ਸਰੀਰ ਉੱਤੇ ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਨਾ ਹੋਣ ਦਾ ਦਾਅਵਾ ਕੀਤਾ ਗਿਆ ਪਰਿਵਾਰਕ ਮੈਂਬਰਾਂ ਵੱਲੋਂ। ਉਸ ਮੌਕੇ ਤੇ ਉੱਤੇ ਐਨ ਮੌਕੇ ਦੇ ਉੱਤੇ ਜੋ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਜਿਹੜੇ ਨੇ ਸਿਮਰਨਜੀਤ ਸਿੰਘ, ਉਹ ਸਾਡੇ ਨਾਲ ਨੇ, ਉਹ ਵੀ ਮੌਕੇ ਉੱਤੇ ਮੌਜੂਦ ਸੀ। ਇਹਨਾਂ ਨੇ ਆਪਣੀ ਅੱਖੀਂ ਕੀ ਕੀ ਵੇਖਿਆ ਤੇ ਇਹ ਕਾਨੂੰਨੀ ਤੌਰ ਦੇ ਉੱਤੇ ਕੁਝ ਤੱਥ ਰੱਖਣਾ ਚਾਹੁੰਦੇ ਨੇ ਸਾਹਮਣੇ, ਉਹ ਅਸੀਂ ਸਾਰੀ ਗੱਲਬਾਤ ਕਰਾਂਗੇ।
ਐਡਵੋਕੇਟ ਸਾਹਿਬ, ਤੁਹਾਨੂੰ ਅਸੀਂ ਦੇਖਿਆ ਕਿ ਤੁਸੀਂ ਉਸ ਸ਼ਮਸ਼ਾਨ ਘਾਟ ਪੁੱਜੇ ਹੋਏ ਸੀ ਤੇ ਉੱਥੇ ਤੁਸੀਂ ਆਪਣੀ ਅੱਖੀ ਜੋ ਜੋ ਚੀਜ਼ਾਂ ਦੇਖੀਆਂ ਨੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਕਿਸੇ ਹੋਰ ਤੋਂ ਸੁਣੀਆਂ ਹੋਣ ਤਾਂ ਇਸ ਤਰ੍ਹਾਂ ਲੱਗਦਾ ਕਿ ਕਿਤੇ ਅਫਵਾਹ ਹੀ ਨਾ ਹੋਵੇ। ਤੁਸੀਂ ਜੋ ਅੱਖੀ ਵੇਖਿਆ, ਪਹਿਲਾਂ ਉਹ ਤੁਹਾਡੇ ਤੋਂ ਸੁਣਨਾ ਚਾਹਾਂਗੇ।
ਇਹ ਸਭ ਤੋਂ ਪਹਿਲੇ ਤੇ ਜਿਹੜਾ ਵਰਿੰਦਰ ਸਿੰਘ ਹੈ ਉਹਦੀ ਸੰਸਕਾਰ ਹੋ ਰਿਹਾ ਸੀ ਜਦੋਂ ਮੈਂ ਪਹੁੰਚਿਆ ਉੱਥੇ ਸਿਵਲ ਕੱਪੜਿਆਂ ਦੇ ਵਿੱਚ ਫੀਮੇਲ ਔਰਤਾਂ ਬਹੁਤ ਸੀ ਸੀਆਈਡੀ ਵਾਲੇ ਬਹੁਤ ਸੀ ਤੇ ਅੱਠ ਦਸ ਗੱਡੀਆਂ ਫੋਰਸ ਦੀਆਂ ਸੀ, ਸਾਰਾ ਏਰੀਆ ਕਵਰ ਸੀ ਤੇ ਉਹਨਾਂ ਨੇ ਫਟਾਫਟ ਮਤਲਬ ਜਦ ਤੱਕ ਅੱਗ ਨਹੀਂ ਲਾਈ ਓਨਾ ਚਿਰ ਤੱਕ ਪੁਲਿਸ ਉੱਥੋਂ ਹਿੱਲੀ ਨਹੀਂ।
ਜੀ, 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 ਜੀ। ਹੂੰ ਜੀ।
ਉਸ ਤੋਂ ਬਾਅਦ ਮੈਂ ਗਿਆ jashanpreet singh ਦੇ ਜਿੱਥੇ ਸੰਸਕਾਰ ਹੋ ਰਿਹਾ ਸੀ।
ਜੀ ਜੀ
ਉਹ ਪਰਿਵਾਰ ਅੜ ਗਿਆ ਹੈ, ਉਹ ਕਹਿੰਦਾ ਕਿ ਇਹਦੀ ਸਰੀਰ ਤੇ ਤਾਂ ਕੋਈ ਗੋਲੀ ਨਹੀਂ ਹੈਗੀ ਤੇ ਸਾਨੂੰ ਦੱਸੋ ਵੀ ਇਹਨੂੰ ਗੋਲੀ ਮਰਿਆ ਕਿਵੇਂ ਹੈ, ਕਿਉਂਕਿ ਉਹਦੀ ਜਿਹੜੀ ਧੌਣ ਸੀ ਉਹ ਤੇ ਨੀਲੀ ਹੋਈ ਪਈ ਸੀ, ਐਵੇਂ ਲੱਗਿਆ ਕਿ ਉਹਦੀ ਧੌਣ ਤੋਂ ਉਹਨੂੰ ਕੋਈ ਕੁੱਟ ਕੇ ਮਾਰਿਆ ਹੁੰਦਾ ਹੈ।
ਹੂੰ ਜੀ, ਜੀ।
ਉਹ ਜਦੋਂ ਪਰਿਵਾਰ ਕਹਿੰਦਾ ਕਿ ਅਸੀਂ ਸੰਸਕਾਰ ਨਹੀਂ ਕਰਾਉਣਾ, ਅਸੀਂ ਸੈਕਿੰਡ ਪੋਸਟਮਾਰਟਮ ਕਰਵਾਉਣਾ ਹੈ, ਫਿਰ ਉੱਪਰੋਂ ਜਿਹੜਾ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਪ੍ਰੈਸ਼ਰ ਬਣਦਾ ਹੈ, ਜਿਵੇਂ ਪੋਲੀਟੀਕਲ ਦਲਾਲ ਹੁੰਦੇ ਨੇ ਲੋਕ ਉੱਥੇ ਇਨਵੋਲਵ ਹੋ ਕੇ ਉਹ ਸੰਸਕਾਰ ਕਰ ਦਿੱਤਾ ਜਾਂਦਾ ਹੈ ਡਰਾ ਧਮਕਾ ਕੇ।
ਜੀ, ਜੀ, ਹੂੰ ਹੂੰ ਜੀ।
ਜਦੋਂ ਅਸੀਂ ਇਹਨਾਂ ਤਿੰਨਾਂ ਪਰਿਵਾਰਾਂ ਨੂੰ ਮਿਲੇ ਹਾਂ, ਸਭ ਤੋਂ ਪਹਿਲੇ ਤੇ ਇਹ ਹੈ ਵੀ ਇਹ ਤਿੰਨੋਂ ਮੁੰਡੇ ਗਰੀਬ ਘਰਾਂ ਦੇ ਨੇ।
ਹੂੰ ਜੀ।
jashanpreet singh ਅਠਾਰਾਂ ਸਾਲ ਦੀ ਉਮਰ ਹੈ,
ਜੀ,
ਤਿੰਨ ਮਹੀਨੇ ਪਹਿਲੇ ਉਹਦਾ ਵਿਆਹ ਹੋਇਆ ਹੈ, ਦੋ ਮਹੀਨੇ ਦੀ ਔਰਤ ਜਿਹੜੀ ਪ੍ਰੈਗਨੈਂਟ ਹੈਗੀ ਹੈ ਤੇ ਇਹ ਕਦੇ ਮਤਲਬ ਦਿਹਾੜੀ ਲਾਉਂਦਾ ਸੀ ਵੱਖ-ਵੱਖ ਲੋਕਾਂ ਨਾਲ, ਕਦੇ ਲੱਕੜ ਵਾਲਿਆਂ ਨਾਲ, ਕਦੇ ਕਿਸੇ ਨਾਲ, ਜਿਵੇਂ ਕੰਮ ਮਿਲਦਾ ਸੀ ਚਲੇ ਜਾਂਦਾ ਸੀ।
ਹੂੰ ਹੂੰ ਜੀ।
ਜਿਹੜਾ ਵਰਿੰਦਰ ਹੈ ਇਹ ਵੀ ਕਦੇ ਲੇਬਰ ਕਰਦਾ, ਕਦੇ ਡਰਾਈਵਰੀ ਕਰਦਾ ਹੈ।
ਹੂੰ ਜੀ।
ਇਵੇਂ ਜਿਹੜਾ ਤੀਸਰਾ ਗੁਰਵਿੰਦਰ ਸਿੰਘ ਹੈ ਉਹ ਵੀ ਗਰੀਬ ਘਰ ਦਾ ਮੁੰਡਾ ਹੈ। ਹੁਣ ਪੁਲਿਸ ਕਹਿੰਦੀ ਹੈ ਵੀ ਅਸੀਂ ਤਾਂ ਮਾਰੇ ਨੇ ਕਿ ਇਹਨਾਂ ਨੇ ਬੰਬ ਸੁੱਟੇ ਨੇ।
ਜੀ।
ਜਿਹੜੀ ਚੌਂਕੀ ਹੈ ਬਖਸ਼ੀਵਾਲ, ਅਸੀਂ ਉੱਥੇ ਦੇਖੀ ਹੈ, ਉਹ ਜਿਹੜੀ ਚੌਂਕੀ ਹੈ ਉਹ ਬੰਦ ਪਈ ਹੈ, ਉੱਥੇ ਕੋਈ ਪੁਲਿਸ ਵਾਲਾ ਨਹੀਂ ਹੈ, ਮੁਲਾਜ਼ਮ ਨਹੀਂ ਹੈ, ਘਾਹ ਉੱਗਿਆ ਪਿਆ ਹੈ।
ਜੀ, ਹੂੰ
ਸੋ ਸਵਾਲ ਇਹ ਹੈ ਕਿ ਬੰਦ ਪਈ ਜਗ੍ਹਾ ਤੇ ਕੋਈ ਬੰਬ ਕਿਉਂ ਸੁੱਟੇਗਾ?
ਹੂੰ
ਤੇ ਸਾਡਾ ਤਿੰਨ ਚਾਰ ਸਵਾਲ ਨੇ ਜਿਹੜੇ ਜਿਨ੍ਹਾਂ ਕਰਕੇ ਸਾਨੂੰ ਲੱਗਿਆ ਕਿ ਇਹ ਹਿਊਮਨ ਰਾਈਟਸ ਵਾਇਓਲੇਸ਼ਨ ਦਾ ਇਸ਼ੂ ਹੈ ਤੇ ਸਾਨੂੰ ਇੰਟਰਵੀਨ ਕਰਨਾ ਚਾਹੀਦਾ ਹੈ।
ਜੀ, ਜੀ।
ਪਹਿਲੀ ਦੀ ਗੱਲ ਇਹ ਹੈ ਕਿ ਜਿਹੜਾ ਕਾਨੂੰਨ ਦਾ ਆਰਟੀਕਲ ਇੱਕੀ ਹੈ ਉਹ ਫੰਡਾਮੈਂਟਲ ਰਾਈਟ ਹੈ।
ਜੀ, ਹੂੰ
ਆਰਟੀਕਲ ਇੱਕੀ ਕਹਿੰਦਾ ਰਾਈਟ ਟੂ ਲਾਈਫ ਹਰ ਬੰਦੇ ਦਾ ਰਾਈਟ ਹੈ ਤੇ ਉਹਦੇ ਵਿੱਚ ਸਪੈਸੀਫਿਕਲੀ ਸਾਨੂੰ ਕਾਨੂੰਨ 'ਚ ਪੜ੍ਹਾਇਆ ਜਾਂਦਾ ਹੈ ਕਿ no person shall be deprived from his life except duly procedure established by the law.
ਜੀ। ਹੂੰ
ਇਹ ਆਰਟੀਕਲ ਇੱਕੀ ਕਹਿੰਦਾ ਹੈ।
ਜੀ
ਹੁਣ ਪੁਲਿਸ ਦਾ ਕੰਮ ਸੀ ਜੇ ਉਹ ਕਿਸੇ ਕੇਸ 'ਚ ਇਨਵੋਲਵ ਨੇ, ਮੰਨ ਲਓ ਆਪਾਂ ਇਹ ਮੰਨ ਲੈਂਦੇ ਹਾਂ ਕਿ ਪੁਲਿਸ ਠੀਕ ਕਹਿ ਰਹੀ ਹੈ, ਉਹ ਮੁੰਡੇ ਕਿਸੇ ਕ੍ਰਿਮੀਨਲ ਕੇਸ 'ਚ ਇਨਵੋਲਵ ਸੀ, ਪੁਲਿਸ ਦਾ ਫਰਜ਼ ਸੀ ਕਿ ਉਹਨਾਂ ਨੂੰ ਪਰਚਾ ਦਰਜ ਕਰਦੀ।
ਜੀ, ਜੀ,
ਜਦੋਂ ਤੁਸੀਂ ਉਹਨਾਂ ਨੂੰ ਟਰੈਕ ਕਰ ਲਿਆ ਹੈ, ਉਹਨਾਂ ਦੀ ਲੋਕੇਸ਼ਨ ਲੈ ਲਈ ਹੈ, ਉਹਨਾਂ ਨੂੰ ਤੁਹਾਨੂੰ ਪਤਾ ਹੈ ਕਿ ਉਹ ਪੀਲੀਭੀਤ 'ਚ ਬੈਠੇ ਹੋਏ ਨੇ, ਤੁਸੀਂ ਉਹਨਾਂ ਨੂੰ ਫੜਦੇ, ਫੜ ਕੇ ਕੋਰਟ ਦੇ ਵਿੱਚ ਚਲਾਨ ਪੇਸ਼ ਕਰਦੇ, ਕੋਰਟ ਦੇਖਦੀ ਕਿ ਉਹਨੂੰ ਕਨਵਿਕਟ ਕਰਨਾ ਕਿ ਨਹੀਂ ਕਰਨਾ।
ਹੂੰ ਜੀ ਜੀ, ਹੂੰ ਹੂੰ
ਜਿਹੜਾ ਅਦਾਲਤ ਦਾ ਕੰਮ ਹੈ ਉਹ ਵੀ ਪੁਲਿਸ ਨੇ ਆਪਦੇ ਹੱਥਾਂ 'ਚ ਲੈ ਲਿਆ ਇਸ ਕੇਸ ਦੇ ਵਿੱਚ।
ਜੀ।
ਸੋ ਕਿਉਂਕਿ ਮੈਂ ਇਹਨਾਂ ਕਈ ਕੇਸਿਸ ਨਾਲ ਜੁੜਿਆ ਹੋਇਆ।
ਪਰ ਇੱਕ ਇਹ ਵੀ ਤਾਂ ਸੀ ਨਾ ਕਿ ਸੱਤ ਤੋਂ ਅੱਠ ਘਟਨਾਵਾਂ ਲਗਾਤਾਰ ਸਤਾਈ ਅਠਾਈ ਦਿਨਾਂ 'ਚ ਹੋ ਗਈਆਂ ਸੀ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਇੱਕ ਵੱਡਾ ਲੋਕਾਂ ਦਾ ਵੀ ਪ੍ਰੈਸ਼ਰ ਸੀ ਕਿ ਇੰਨੇ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ, ਤੁਸੀਂ ਕਰ ਕੀ ਰਹੇ ਹੋ? ਇਸ ਕਰਕੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੋਵੇ ਕਿ ਆਹ ਦੇਖੋ ਜੀ, ਅਸੀਂ ਤੇ ਮੁਲਜ਼ਮ ਫੜ ਕੇ ਇਕੱਲੇ ਫੜੇ ਹੀ ਨਹੀਂ, ਮਾਰ ਵੀ ਦਿੱਤੇ।
ਮੈਂ ਤੁਹਾਨੂੰ ਬੈਕਗ੍ਰਾਉਂਡ 'ਚ ਲੈ ਕੇ ਜਾਣਾ।
ਜੀ।
ਇਹਨਾਂ ਨੇ ਪਹਿਲੇ ਮਾਰਿਆ ਹੈ ਵਿੱਕੀ ਗੌਂਡਰ ਨਾਂ ਦਾ ਮੁੰਡਾ, ਜਿਹੜਾ ਮਲੋਟ ਦੇ ਕੋਲ ਦਾ ਸੀ।
ਜੀ। ਹੂੰ।
ਉਹਨੂੰ ਜਦੋਂ ਮਾਰਿਆ ਰਾਜਸਥਾਨ ਤੋਂ ਵੀ ਤਿੰਨ ਹੀ ਮੁੰਡੇ ਮਾਰੇ ਨੇ ਹਨਾ।
ਜੀ।
ਫਿਰ ਇਹਨਾਂ ਨੇ ਇੱਕ ਫਿਰੋਜ਼ਪੁਰ ਦਾ ਮੁੰਡਾ ਮਾਰਿਆ ਹੈ ਜੈਪਾਲ ਭੁੱਲਰ ਕੈਲਕਟਾ ਦੇ ਵਿੱਚ, ਉਹ ਵੀ ਤਿੰਨ ਜਣੇ ਸੀ।
ਜੀ। ਜੀ। ਹੂੰ।
ਹੁਣ ਇਹ ਵੀ ਤਿੰਨ ਮੁੰਡੇ ਜਿਹੜਾ ਇਹਨਾਂ ਨੇ ਅਦਰ ਸਟੇਟ ਦੇ ਵਿੱਚ ਲਿਜਾ ਕੇ ਮਾਰੇ ਨੇ।
ਹੂੰ।
ਸੋ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਇਹ ਜਿਹੜੀ ਪੁਲਿਸ ਦੀ ਜਿਹੜੀ ਮੋਡਸ ਆਪਰੈਂਡੀ ਹੈ, ਕਿ ਜਿਹੜੀ ਕਿ ਤੁਸੀਂ ਕਹਿੰਦੇ ਹੋ ਕਿ ਇਹ ਇਨਸੀਡੈਂਟਸ ਹੋ ਰਹੇ ਨੇ, ਇਹਨਾਂ ਨੂੰ ਉਹਨੂੰ ਕਵਰ ਅਪ ਕਰਨ ਲਈ ਕੀਤਾ ਹੈ।
ਹੂੰ। ਜੀ।
ਮੇਰਾ ਇਹ ਕਹਿਣਾ ਹੈਗਾ ਇਹਨਾਂ ਨੂੰ ਕਿ ਮਤਲਬ ਜਦੋਂ ਇਹ ਇਨਸੀਡੈਂਟਸ ਹੋ ਰਹੇ ਨੇ ਤੇ ਇਹ ਲਾਅ ਐਂਡ ਆਰਡਰ the duty ਹੈਗੀ ਹੈ ਨਾ, ਜੇ ਪੰਜਾਬ ਦਾ ਲਾਅ ਐਂਡ ਆਰਡਰ ਹੀ ਠੀਕ ਨਹੀਂ ਹੈਗਾ।
ਹੂੰ। ਹੂੰ। ਹੂੰ।
ਤੇ ਦੂਸਰੀ ਗੱਲ ਹੈ ਕਿ ਹੁਣ ਹਾਈ ਕੋਰਟ ਨੇ ਪਿਛਲੇ ਮਹੀਨੇ ਇੱਕ ਨੋਟਿਸ ਲਿਆ, ਬੜਾ ਲੈਂਡਮਾਰਕ ਕੰਮ ਹੈ, ਕਿ ਥਾਣਿਆਂ ਦੇ ਵਿੱਚ ਹਥਿਆਰ ਮਿਸਿੰਗ ਨੇ, ਜਿਹੜਾ ਐਮੂਨੀਸ਼ਨ ਹੈ, ਆਰਮਸ ਹੈ, ਮਿਸਿੰਗ ਨੇ।
ਜੀ। ਜੀ। ਹੂੰ।
ਹਾਈ ਕੋਰਟ ਨੇ ਕਿਹਾ ਕਿ ਇਹਦੀ ਪੰਜਾਬ ਗੌਰਮੈਂਟ ਸਾਨੂੰ ਡਿਟੇਲ ਦੇ ਕਿਹੜੇ ਅਸਲੇ ਖਾਨੇ 'ਚ ਕਿੰਨਾ ਕਿੰਨਾ ਅਸਲਾ ਮਿਸਿੰਗ ਹੈ।
ਜੀ।
ਹੁਣ ਜਿਹੜੀਆਂ ਇਹ ਏ ਕੇ ਸੰਤਾਲੀ ਕਹਿੰਦੇ ਨੇ ਮੁੰਡਿਆਂ ਕੋਲੇ, ਇਹ ਤਿੰਨੋਂ ਮੁੰਡੇ ਗਰੀਬ ਮੁੰਡੇ ਨੇ, ਇਹਨਾਂ ਨੂੰ ਕਿੱਥੇ ਚਲਾਉਣੀਆਂ ਆਉਂਦੀਆਂ ਨੇ?
ਜੀ। ਹੂੰ। ਹੂੰ।
ਤੇ ਹੁਣ ਤੁਸੀਂ ਦੇਖੋ, ਪੰਜਾਬ ਪੁਲਿਸ ਦਾ ਇੰਸਪੈਕਟਰ ਨਰੰਗ ਸਿੰਘ ਸੀ, ਉਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ।
ਹੂੰ।
ਇੱਕ ਇੰਦਰਜੀਤ ਸਿੰਘ ਸੀ ਜਲੰਧਰ ਦਾ, ਜਿਹੜਾ ਉਹ ਇੱਕ ਐਸ ਐਸ ਪੀ ਦੇ ਨਾਲ ਨਸ਼ੇ ਦੇ ਕੇਸ 'ਚ ਕਾਬੂ ਆਇਆ, ਉਹਦੇ ਕੋਲ ਏ ਕੇ ਸੰਤਾਲੀ ਫੜੀਆਂ ਗਈਆਂ ਨੇ।
ਜੀ। ਜੀ। ਹੂੰ।
ਪੁਲਿਸ ਕੋਲ ਤਾਂ ਹਾਈ ਕੋਰਟ ਨੇ ਵੀ ਕੋਗਨੀਜੈਂਸ ਲੈ ਲਈ ਹੈ ਕਿ ਅਸਲਾ ਇਹੋ ਜਿਹਾ ਕਿੰਨਾ ਪਿਆ ਹੋਇਆ ਹੈ।
ਹੂੰ।
ਤੇ
ਇੱਕ ਤਾਂ ਬੈਕਗ੍ਰਾਉਂਡ ਕੇਸਾਂ ਦੀ ਮੈਂ ਉੱਥੇ ਇੱਕ ਆਉਣਾ ਚਾਹੁੰਦਾ ਜਿੱਥੇ ਤੁਸੀਂ ਕਿਹਾ ਕਿ ਤੁਸੀਂ ਪਹੁੰਚਦੇ ਹੋ ਜਦੋਂ ਜਸ਼ਨਪ੍ਰੀਤ ਸਿੰਘ ਵਾਲੇ ਕੇਸ 'ਚ ਖਾਸ ਕਰਕੇ ਤੁਸੀਂ ਆਪਣੀ ਅੱਖੀਂ ਕੀ ਕੀ ਵੇਖਿਆ? ਕਿ ਮ੍ਰਿਤਕ ਦੇਹ ਦੇ ਉੱਤੇ ਤੁਸੀਂ ਸਰੀਰ ਤੇ ਨਿਸ਼ਾਨ ਦੇਖਿਆ ਕਿਸੇ ਤਰ੍ਹਾਂ ਦਾ ਗੋਲੀ ਦਾ?
ਨਹੀਂ ਜੀ, ਮੇਰੇ ਜਾਣ ਤੋਂ ਪਹਿਲੇ ਉੱਥੇ ਜਿਹੜੇ ਲੜਕੇ ਦਾ ਦਾਦਾ ਸੀ, ਫਾਦਰ ਸੀ, ਉਹ ਸਾਰੇ ਮੌਜੂਦ ਸੀ।
ਹੂੰ। ਹੂੰ। ਜੀ।
ਉਹਨਾਂ ਨੇ ਮੈਨੂੰ ਦੱਸਿਆ ਕਿ ਵਕੀਲ ਸਾਹਿਬ, ਤੁਸੀਂ ਵੀਹ ਪੱਚੀ ਮਿੰਟ ਲੇਟ ਹੋਏ ਹੋ, ਅਸੀਂ ਬਹੁਤ ਜ਼ੋਰ ਲਾਇਆ ਕਿ ਅਸੀਂ ਸੰਸਕਾਰ ਨਹੀਂ ਕਰਨਾ, ਅਸੀਂ ਸੈਕਿੰਡ ਪੋਸਟਮਾਰਟਮ ਕਰਾਉਣਾ ਹੈ, ਸਾਨੂੰ ਦੱਸੋ ਇੱਥੇ ਗੋਲੀ ਦਾ ਤੇ ਕੋਈ ਨਿਸ਼ਾਨ ਹੀ ਨਹੀਂ ਹੈਗਾ ਬਾਡੀ ਤੇ।
ਹੂੰ। ਹੂੰ। ਕੀ ਦੂਜੀ ਵਾਰੀ ਕਾਨੂੰਨ ਦੇ ਮੁਤਾਬਕ ਹੋ ਸਕਦਾ ਪੋਸਟਮਾਰਟਮ ਜੇ ਪਰਿਵਾਰ ਦੇ ਮੈਂਬਰ ਮੰਗ ਕਰਨ?
ਮੈਂ ਜੈਪਾਲ ਭੁੱਲਰ ਦਾ ਕਰਵਾਇਆ ਸੀ, ਇਸੇ ਹਾਈ ਕੋਰਟ 'ਚ ਕਰਾਇਆ, ਜਿਹਨੂੰ ਕਲਕੱਤੇ ਮਾਰਿਆ ਸੀ, ਹੋ ਸਕਦਾ ਕੋਈ ਰੌਲਾ ਨਹੀਂ ਹੈਗਾ।
ਜੀ।
ਫਿਰ ਪੋਸਟਮਾਰਟਮ 'ਚ ਇਹ ਹੁੰਦਾ ਹੈ ਕਿ ਜਦੋਂ ਕੋਈ ਪੋਸਟਮਾਰਟਮ ਕਰਵਾਉਣਾ ਹੁੰਦਾ, ਪੰਚਨਾਮਾ ਹੁੰਦਾ, ਪਰਿਵਾਰ ਦੇ ਸਾਈਨ ਦਸਤਖਤ ਹੁੰਦੇ ਨੇ।
ਹੂੰ।
ਇਹ ਪੋਸਟਮਾਰਟਮ ਵੀ ਇਹਨਾਂ ਨੇ ਉੱਥੇ ਆਪ ਹੀ ਕਰਾ ਕੇ ਲੈਂਦਾ, ਪਰਿਵਾਰ ਨੂੰ ਤਾਂ ਬੁਲਾਇਆ ਨਹੀਂ ਉੱਥੇ ਕਿਸੇ ਨੂੰ, ਨਾ ਉਹਦੀ ਵੀਡੀਓਗ੍ਰਾਫੀ ਕੀਤੀ ਹੈ ਪੋਸਟਮਾਰਟਮ ਦੀ।
ਜੀ। ਹੂੰ।
ਹੁਣ ਟੈਕਨੀਕਲ ਜੈਪਾਲ ਭੁੱਲਰ ਦੇ ਕੇਸ ਵਿੱਚ ਵੀ ਮੈਂ ਕਿਹਾ ਸੀ ਵੀ ਇਹ ਜਿਹੜਾ ਕੇਸ ਹੈ ਝੂਠੇ ਪੁਲਿਸ ਮੁਕਾਬਲੇ ਦਾ ਹੈ।
ਹੂੰ।
ਇਹਨੂੰ ਆਪਾਂ ਟੈਕਨੀਕਲ ਲੈਂਗੁਏਜ, ਲੀਗਲ ਲੈਂਗੁਏਜ ਕਹਿੰਦੇ ਹਾਂ ਕਿ ਇਹ ਕੰਟੈਕਟ ਫਾਇਰਿੰਗ ਦਾ ਕੇਸ ਹੈ।
ਹੂੰ
ਕੰਟੈਕਟ ਫਾਇਰਿੰਗ ਹੁੰਦੀ ਹੈ ਕਿ ਜਦੋਂ ਬੰਦਾ ਤੁਹਾਡੀ ਕਲੋਜ਼ ਰੇਂਜ ਵਿੱਚ ਹੁੰਦਾ ਹੈ, ਜਦੋਂ ਬੰਦਾ ਤੁਹਾਡੇ ਤੋਂ ਪੰਜ ਸੱਤ ਫੁੱਟ ਦੀ ਦੂਰੀ ਤੇ ਬੈਠਿਆ, ਉਹਨੂੰ ਤੁਸੀਂ ਜਿਉਂਦੇ ਫੜ ਸਕਦੇ ਹੋ, ਮਾਰਨ ਦੀ ਤਾਂ ਲੋੜ ਨਹੀਂ ਹੈ, ਕਿਉਂਕਿ ਪੁਲਿਸ ਦੀ ਟ੍ਰੇਨਿੰਗ ਹੈਗੀ ਹੈ ਪ੍ਰੋਪਰ, ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਹਥਿਆਰ ਚਲਾਉਣਾ ਕਿਵੇਂ ਹੈ ਤੇ ਬੰਦੇ ਨੂੰ ਫੜਨਾ ਕਿਵੇਂ ਹੈ।
ਜੀ, ਹੂੰ ਇਹ ਟੈਕਨੀਕਲੀ ਦੱਸੋ ਕਿ ਜਿਹੜਾ ਇਹ ਵੀ ਐਨਕਾਊਂਟਰ ਹੋਇਆ, ਜੇ ਸਰੀਰ ਦੇ ਉੱਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਮੰਨ ਲਈਏ ਕਿ ਨਿਸ਼ਾਨ ਨਹੀਂ ਸੀ, ਜਿਹੜੇ ਅੜੇ ਕਿ ਅਸੀਂ ਸੰਸਕਾਰ ਨਹੀਂ ਉਦੋਂ ਤੱਕ ਕਰਨਾ, ਦੁਬਾਰਾ ਪੋਸਟਮਾਰਟਮ ਹੋਣਾ ਚਾਹੀਦਾ, ਜੇਕਰ ਉਹ ਭੱਜ ਵੀ ਰਹੇ ਸੀ, ਜਿਹੜੇ ਵੀ ਹੋਟਲ 'ਚ ਠਹਿਰੇ ਹੋਏ ਸੀ ਉਹ, ਜੇ ਪੁਲਿਸ ਦੇ ਮੁਤਾਬਕ ਕਹੀਏ ਯੂਪੀ ਪੁਲਿਸ ਉੱਥੇ ਮੌਜੂਦ ਸੀ, ਜੇ ਭੱਜ ਵੀ ਲੱਗੇ ਸੀ ਤੇ ਭੱਜਣ ਲੱਗਿਆਂ ਦੂਰ ਤੋਂ ਵੀ ਗੋਲੀ ਚੱਲੇ, ਉਸ ਤਰ੍ਹਾਂ ਦਾ ਕਿਵੇਂ ਦੇ ਨਿਸ਼ਾਨ ਹੁੰਦੇ ਆ? ਤੁਸੀਂ ਬਹੁਤ ਸਾਰੇ ਕੇਸ ਦੇਖੇ।
ਮੈਂ ਮੈਂ ਉਹੀ ਚੀਜ਼ ਦੱਸਣਾ ਚਾਹੁੰਦਾ, ਜਿਹੜੀ ਕੰਟੈਕਟ ਫਾਇਰਿੰਗ ਹੁੰਦੀ ਹੈ, ਜਦੋਂ ਤੁਸੀਂ ਬੰਦੇ ਨੂੰ ਫੜ ਲੈਂਦੇ ਹੋ, ਨੇੜਿਓਂ ਸ਼ੂਟ ਕਰਦੇ ਹੋ।
ਹੂੰ ਜੀ
ਕੰਟੈਕਟ ਫਾਇਰਿੰਗ ਦਾ ਸਭ ਤੋਂ ਪਹਿਲੀ ਨਿਸ਼ਾਨੀ ਇਹ ਹੁੰਦੀ ਹੈ ਕਿ ਉਹਦਾ ਜਿਹੜਾ ਐਂਟਰੈਂਸ ਪੁਆਇੰਟ ਹੁੰਦਾ, ਜਿੱਥੇ ਗੋਲੀ ਵੱਜਦੀ ਹੈ, ਉਹ ਨਿਸ਼ਾਨ ਬੜਾ ਛੋਟਾ ਹੁੰਦਾ ਹੈ।
ਜੀ, ਹੂੰ
ਜਿਹੜੀ ਏ ਕੇ ਸੰਤਾਲੀ ਦੀ ਗੋਲੀ ਹੈ, ਉਹ ਜਦੋਂ ਨਿਕਲਦੀ ਹੈ ਤੇ ਫਿਰ ਉਹ ਮਗੋਰਾ ਕਰ ਦਿੰਦੀ ਹੈ ਪਿਛਲੇ ਪਾਸੇ।
ਹੂੰ ਜੀ।
ਇਹਨਾਂ ਦੀ ਜਿਹੜਾ ਮੁੰਡਾ ਵਰਿੰਦਰ ਹੈ, ਉਹਦੇ ਬਿਲਕੁਲ ਕੰਟੈਕਟ ਫਾਇਰਿੰਗ ਦੇ ਜਿਹੜੇ ਸਬੂਤ ਨੇ ਕਲੀਅਰ ਹੁੰਦੇ ਨੇ ਕਿ ਉਹਤੇ ਬਹੁਤ ਛੋਟਾ ਨਿਸ਼ਾਨ ਹੈ ਤੇ ਉਹਦੀ ਬਾਡੀ ਦੇ ਤੇ ਧੌਣ ਦੇ ਉੱਪਰ ਜਿਹੜਾ ਨੀਲੀ ਹੋਈ ਪਈ ਹੈ, ਇਵੇਂ ਲੱਗਦਾ ਵੀ ਧੌਣ ਨੂੰ ਕਿਸੇ ਕੱਪੜੇ ਨਾਲ ਚਾਹੇ ਕਿਸੇ ਤਰੀਕੇ ਨਾਲ ਕੁੱਟ ਕੇ ਮਾਰਿਆ ਹੈਗਾ।
ਹੂੰ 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 ਹੂੰ
ਤੇ ਜਿਹੜਾ ਤੀਸਰਾ ਮੁੰਡਾ ਹੈਗਾ ਗੁਰਵਿੰਦਰ, ਉਹਦਾ ਵੀ ਜਿਹੜਾ ਐਂਟਰੈਂਸ ਡੈੱਡ ਬਾਡੀ ਦੇ ਵਿੱਚ ਜਿਹੜਾ ਐਂਟਰੈਂਸ ਪੁਆਇੰਟ ਆ ਛੋਟਾ ਹੈ।
ਹੂੰ
ਸੋ ਪੁਲਿਸ ਦੀ ਸਟੋਰੀ ਗਲਤ ਹੋ ਜਾਂਦੀ ਹੈ।
ਫਿਰ ਪਤਾ ਕਿਵੇਂ ਲੱਗੇਗਾ ਸਹੀ ਕੀ ਸੀ?
ਮੈਂ ਦੱਸਣ ਲੱਗਿਆ ਜੀ, ਜੇ ਉਹ ਬੰਦੇ ਭੱਜ ਰਹੇ ਸੀ ਤੇ ਫਿਰ ਜਿਹੜਾ ਐਂਟਰੈਂਸ ਪੁਆਇੰਟ ਆ ਵੱਡਾ ਹੁੰਦਾ ਹੈ, ਐਗਜ਼ਿਟ ਪੁਆਇੰਟ ਛੋਟਾ ਹੋਣਾ ਸੀ, ਹਨਾ।
ਹੂੰ ਹੂੰ ਜੀ,
ਸੋ ਉਹ ਤੇ ਇਸੇ ਟੈਕਨੀਕਲ ਪੁਆਇੰਟ ਤੋਂ ਸਾਰਾ ਕੁਝ ਕਲੀਅਰ ਹੋ ਜਾਂਦਾ ਹੈ।
ਹੂੰ
ਤੇ ਇਹਨਾਂ ਕੇਸਾਂ ਦੇ ਵਿੱਚ ਇਹ ਹੈਗਾ ਕਿ ਕਿਉਂਕਿ ਇਹਦੇ 'ਚ ਯੂਪੀ ਦੀ ਪੁਲਿਸ ਇਨਵੋਲਵ ਹੈ, ਪੰਜਾਬ ਦੀ ਗਵਰਨਮੈਂਟ ਇਨਵੋਲਵ ਹੈ, ਇਹਦੇ ਵਿੱਚ ਸੁਪਰੀਮ ਕੋਰਟ 'ਚ ਅਸੀਂ ਜਾਵਾਂਗੇ, ਅਸੀਂ ਚੀਫ ਜਸਟਿਸ ਨੂੰ ਕਵਾਂਗੇ ਕਿ ਇਹਦੀ ਜਿਹੜੀ ਇਨਕੁਆਇਰੀ ਹੈ ਸੀਬੀਆਈ ਨੂੰ ਜਾਣੀ ਚਾਹੀਦੀ ਹੈ।
ਹੂੰ ਹੂੰ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੂੰ ਸ਼ੱਕ ਦੀ ਨਜ਼ਰ ਨਾਲ ਇਸ ਕਾਰਵਾਈ ਨੂੰ ਦੇਖ ਰਹੇ ਨੇ, ਗੱਲਾਂ ਹੋ ਰਹੀਆਂ ਨੇ ਆਮ ਤੌਰ ਦੇ ਉੱਤੇ ਕਿ ਇਸ ਤਰ੍ਹਾਂ ਹੋਇਆ, ਕਿਉਂਕਿ ਲੋਕਾਂ ਨੇ ਪਹਿਲਾਂ ਵਾਲਾ ਦੌਰ ਵੇਖਿਆ ਜਦੋਂ ਝੂਠੇ ਪੁਲਿਸ ਮੁਕਾਬਲੇ ਹੋਏ। ਇਸ ਮੁਕਾਬਲੇ ਦੀ ਜੇਕਰ ਗੱਲ ਕਰੀਏ, ਇੱਕ ਸ਼ੱਕ ਦੀ ਨਜ਼ਰ ਨਾਲ ਵੇਖਣਾ ਹੋਰ ਗੱਲ ਹੁੰਦੀ ਹੈ, ਪਰ ਜਦੋਂ ਇੱਕ ਗੱਲ ਆਉਂਦੀ ਹੈ ਕਿ ਇਹਦੀ ਨਿਰਪੱਖਤਾ ਨਾਲ ਜਾਂਚ ਹੋਵੇ, ਮੰਨ ਲਓ ਲੋਕ ਮੰਗ ਰਹੇ, ਉਹ ਕਹਿੰਦੇ ਜਾਂਚ ਕਿਹਦੇ ਤੋਂ ਮੰਗ ਰਹੇ ਹੋ? ਜਿਨ੍ਹਾਂ ਨੇ ਕਰਾਉਣੀ ਹੈ ਉਹਨਾਂ ਨੇ ਜੇ ਜਾਂਚ ਸਹੀ ਕਰਨੀ ਹੋਵੇ ਤੇ ਪਹਿਲਾਂ ਹੀ ਗਲਤ ਕੰਮ ਨਾ ਕਰ।
ਸਭ ਤੋਂ ਇੰਟਰਸਟਿੰਗ ਹੈ ਕਿ ਪੁਲਿਸ ਨੇ ਇੱਕ ਘੜੀ ਘੜਾਈ ਸਟੋਰੀ ਕਹੀ ਹੈ ਕਿ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਇਹ ਬੜੇ ਟ੍ਰੇਨਡ ਖਾੜਕੂ ਸੀ।
ਹਾਂਜੀ ਜੀ।
ਉਹ ਤਿੰਨੋਂ ਮੁੰਡੇ ਡਰਾਈਵਰ ਨੇ, ਕੱਟ ਸ਼ਰਟ ਨੇ, ਸਿੱਖੀ ਨਾਲ ਉਹਨਾਂ ਦਾ ਦੂਰ ਦਾ ਸੰਬੰਧ ਨਹੀਂ ਹੈਗਾ।
ਹੂੰ ਹੂੰ ਹੂੰ
ਜਿਹੜੀ ਖਾਲਿਸਤਾਨ ਮੂਵਮੈਂਟ ਹੈ, ਉਹਦੇ 'ਚ ਬੰਦੇ ਦਾ ਵਿਜ਼ਨ ਤੇ ਵਿਜ਼ਡਮ ਕਲੀਅਰ ਹੁੰਦਾ ਹੈ, ਉਹਦੇ ਨਾਲ ਜੁੜਿਆ ਹੁੰਦਾ ਹੈ।
ਹੂੰ ਜੀ, ਹੂੰ
ਜੇ ਜੁੜਿਆ ਹੁੰਦਾ ਹੈ ਤੇ ਉਹ ਅੰਮ੍ਰਿਤਧਾਰੀ ਸਿੱਖ ਨੌਜਵਾਨ ਮੁੰਡੇ ਹੋਣੇ ਸੀ, ਉਹਨਾਂ ਦੀ ਸੋਚ ਹੋਣੀ ਸੀ।
ਉਹਨਾਂ ਦੇ ਤੁਸੀਂ ਪਰਿਵਾਰਾਂ ਨੂੰ ਪਰਿਵਾਰਾਂ ਨੂੰ ਨੇੜਿਓਂ ਮਿਲੇ ਹੋ, ਪਰਿਵਾਰਾਂ ਦੇ ਮੈਂਬਰਾਂ ਦੀ ਵਿਚਾਰਧਾਰਾ ਜਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਲਗਨ ਲਗਾਵ ਹੈ, ਬਿਹਾ ਜਿਹੜਾ ਬਿਹੇਵੀਅਰ ਜਾਂ ਸੁਭਾਅ ਹੈ?
ਵੇਖੋ ਜੀ, ਖਾਲਿਸਤਾਨ ਨਾਲ ਦੂਰ ਦਾ ਰਿਸ਼ਤਾ ਵੀ ਤਿੰਨਾਂ ਦਾ ਨਜ਼ਰ ਨਹੀਂ ਆਉਂਦਾ ਹੈ।
ਹੂੰ
ਗਰੀਬ ਪਰਿਵਾਰ ਨੇ, ਦਿਹਾੜੀਦਾਰ ਲੋਕ ਨੇ, ਤੇ ਜਿਵੇਂ ਪਿੰਡਾਂ ਦੇ ਵਿੱਚ ਆਪਣੇ ਦਿਹਾੜੀਦਾਰ ਹੁੰਦੇ ਉਵੇਂ ਦੇ ਹੈਗੇ ਨੇ।
ਹੂੰ ਜੀ ਜੀ।
ਤੇ ਇਸ ਕੇਸ 'ਚ ਇੱਕ ਚੀਜ਼ ਹੋਰ ਇੰਟਰਸਟਿੰਗ ਹੈ ਕਿ ਜਿਵੇਂ ਹੁਣ ਪੰਜਾਬ ਗਵਰਨਮੈਂਟ ਦੇ ਜਿਹੜੀ ਹੁਣ ਰੂਲਿੰਗ ਗਵਰਨਮੈਂਟ ਹੈ, ਇਹੋ ਹੀ ਇਨਸੀਡੈਂਟ ਅੱਜ ਤੋਂ ਪੰਜ ਛੇ ਮਹੀਨੇ ਪਹਿਲੇ ਨਾਗਾਲੈਂਡ 'ਚ ਹੁੰਦਾ ਹੈ।
ਜੀ
ਆਰਮੀ ਚੌਦਾਂ ਸਿਵਲੀਅਨਸ ਨੂੰ ਮਾਰ ਦਿੰਦੀ ਹੈ ਨਾਗਾਲੈਂਡ 'ਚ।
ਜੀ
ਨਾਗਾਲੈਂਡ ਦਾ ਚੀਫ ਮਿਨਿਸਟਰ ਸੁਪਰੀਮ ਕੋਰਟ ਆ ਜਾਂਦਾ ਹੈ, ਉਹ ਕਹਿੰਦਾ ਮੈਂ ਆਪ ਦੀ ਨਾਗਾਲੈਂਡ ਦੀ ਧਰਤੀ ਤੇ ਆਰਮੀ ਨੂੰ ਕਤਲ ਨਹੀਂ ਕਰਨ ਦੇਵਾਂਗਾ। ਅੱਜ ਵੀ ਪੈਂਡਿੰਗ ਹੈ ਸੁਪਰੀਮ ਕੋਰਟ, ਚੀਫ ਜਸਟਿਸ ਦੀ ਕੋਰਟ 'ਚ ਮੈਟਰ। ਪਰ ਜਿਹੜਾ ਇੱਥੋਂ ਦਾ ਚੀਫ ਮਿਨਿਸਟਰ ਹੈ ਪੰਜਾਬ ਵਾਲਾ ਹੈ, ਉਹ ਚੁੱਪ ਹੈ, ਉਹ ਬੋਲ ਹੀ ਨਹੀਂ ਰਿਹਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਮਾਈਗ੍ਰੇਸ਼ਨ ਰੋਕਣੀ ਹੈ, ਲੋਕ ਬਾਹਰ ਨਹੀਂ ਜਾਣੇ ਚਾਹੀਦੇ, ਜੀ ਲਾਅ ਐਂਡ ਆਰਡਰ ਇੰਨਾ ਬੁਰਾ ਹੋਏਗਾ, ਜੇ ਤੁਸੀਂ ਇਸ ਤਰੀਕੇ ਨਾਲ ਮੈਸੇਜ ਦੇਣਾ ਚਾਹੁੰਦੇ ਹੋ, ਆਈ ਫਾਰ ਆਈ ਤਾਂ ਕੋਈ ਇਲਾਜ ਨਾ ਨਾ ਹੋਇਆ। ਤੇ ਇਹ ਜਿਹੜਾ ਵਾ ਪੁਲਿਸ ਨੇ ਇੱਕ ਟੈਰਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਤੁਸੀਂ ਸਵਾਲ ਸ਼ੁਰੂ ਕੀਤਾ ਨਾ ਕਿ ਜਿਹੜੇ ਬੰਬ ਧਮਾਕੇ ਹੋ ਰਹੇ ਨੇ, ਉਹ ਵੀ ਇੱਕ ਮੋਡਸ ਆਪਰੈਂਡੀ ਹੁੰਦੀ ਸੀ ਕਿ ਜਦੋਂ ਮੈਂ ਇੱਥੇ ਮਿਲੀਟੈਂਸੀ ਦਾ ਦੌਰ ਸੀ, ਕਸ਼ਮੀਰ ਦੇ ਵਿੱਚ ਵੀ ਐਵੇਂ ਹੀ ਹੈ।
ਜੀ ਜੀ ਹਾਂਜੀ
ਇਹ ਜਿਹੜੀਆਂ ਏਜੰਸੀਜ਼ ਦੇ ਅਫਸਰਸ ਨੇ, ਇਹਨਾਂ ਕੋਲ ਅਸਲਾ ਜਿਹੜਾ ਵਾ ਬੇਤਹਾਸ਼ਾ ਪਿਆ ਹੋਇਆ, ਅਨਆਡਿਟ ਅਸਲਾ ਹੈ। ਇਹ ਘਟਨਾਵਾਂ ਤੇ ਅਸੀਂ ਮਹਿਸੂਸ ਕਰਦੇ ਹਾਂ ਆਪ ਵੀ ਕਰਵਾ ਲੈਂਦੇ ਨੇ ਕਿਉਂਕਿ ਫੰਡ ਲੈਣੇ ਹੁੰਦੇ ਨੇ।
ਪਰ ਜੇ ਆਪ ਕਰਾਉਣ ਤੇ ਦੂਜਾ ਨਾਲ ਸਵਾਲ ਇਹ ਵੀ ਖੜਾ ਹੁੰਦਾ ਨਾ ਕਿ ਸਰਕਾਰ ਦੀ ਤਾਂ ਪੁਲਿਸ ਦੀ ਤੇ ਇਹਦੇ ਨਾਲ ਬਦਨਾਮੀ ਹੋ ਰਹੀ ਹੈ, ਆਪ ਦੀ ਬਦਨਾਮੀ ਕੌਣ ਕਰਦਾ ਕੋਈ?
ਏਜੰਸੀਜ਼ ਜਿਹੜੀਆਂ ਨੇ ਸਭ ਕੁਝ ਕਰੀ ਜਾਂਦੀਆਂ ਨੇ ਜੀ। ਸੋ ਜੇ ਕਿਤੇ ਹੋਇਆ ਹੈ ਤੇ ਇਹਨਾਂ ਏਜੰਸੀਜ਼ ਨੂੰ ਚਾਹੀਦਾ ਉਹਨੂੰ ਇਨਵੈਸਟੀਗੇਟ ਕਰਨ, ਨਜਾਇਜ਼ ਮੁੰਡਿਆਂ ਨੂੰ ਤਾਂ ਨਾ ਨਾ ਮਾਰਨ। ਹੁਣ ਕਲਾਨੌਰ ਦੇ ਏਰੀਏ 'ਚ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੇ ਏਰੀਏ 'ਚ ਸਾਰੇ ਇਹ ਮੁੰਡਿਆਂ ਦੇ ਪਿੰਡ ਨੇ। ਇੱਕ ਰਹੀਮਾਬਾਦ ਹੈ, ਇੱਕ ਛੋਟੇ ਸਹੂਰ ਹੈ, ਇੱਕ ਅਗਵਾਨ ਹੈ।
ਜੀ
ਤੁਸੀਂ ਆਪ ਮੀਡੀਆ ਵਾਲੇ ਹੋ, ਤੁਸੀਂ ਉੱਥੇ ਜਾ ਕੇ ਜਾਓ, ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਜਿਹੜੀ ਜਸਟਿਸ ਦੀ ਗੱਲ ਹੈ, ਐਮਨੈਸਟੀ ਇੰਟਰਨੈਸ਼ਨਲ ਦੀ ਜਿਹੜੀ ਐਂਟਰੀ ਹੈ ਉਹ ਤਾਂ ਪੰਜਾਬ ਗਵਰਨਮੈਂਟ ਨੇ ਬੈਨ ਕਰ ਰੱਖੀ ਹੈ।
ਜੀ
ਪੰਜਾਬ ਦੇ ਵਿੱਚ ਐਮਨੈਸਟੀ ਇੰਟਰਨੈਸ਼ਨਲ ਨਹੀਂ ਆ ਸਕਦੀ। ਜਿਹੜੀ ਹੋਰ ਹਿਊਮਨ ਰਾਈਟਸ ਗਰੁੱਪ ਕੰਮ ਕਰਦੇ ਨੇ, ਉਹਨਾਂ ਨੂੰ ਵੀ ਇਹ ਥ੍ਰੈਟ ਕਰਦੇ ਨੇ। ਤੇ ਇਹ ਤੇ ਜੇ ਕੋਈ ਇੰਡੀਪੈਂਡੈਂਟ ਏਜੰਸੀ ਜਾਂਚ ਕਰੂਗੀ ਫਿਰ ਹੀ ਸੱਚ ਸਾਹਮਣੇ ਆਊਗਾ ਨਾ ਜੀ।
ਤਾਂ ਤੁਸੀਂ ਕੀ ਮੰਨਦੇ ਹੋ ਕਿ ਜਿਹੜੇ ਮੋੜ ਤੇ ਕਹਾਣੀ ਇਹ ਖੜੀ ਹੈ, ਕਿਉਂਕਿ ਹਾਲੇ ਗੁੰਝਲਦਾਰ ਕੇਸ ਹੈ, ਇਹਦੇ ਵਿੱਚ ਕਈ ਲੋਕਾਂ ਨੂੰ ਤਾਂ ਸਮਝ ਨਹੀਂ ਆ ਰਹੀ ਕਿ ਮੰਨੀਏ ਕਿਹਦੀ, ਸੱਚ ਕੌਣ ਬੋਲਦਾ, ਝੂਠ ਕੌਣ ਹੈ, ਪੁਲਿਸ ਕਿਹੜੇ ਹੱਦ ਤੱਕ ਝੂਠੀਆਂ ਕਹਾਣੀਆਂ ਘੜ ਰਹੀ ਹੈ ਤੇ ਹੋਰ ਸਰਕਾਰ ਕੀ ਕਰਨਾ ਚਾਹੁੰਦੀ ਹੈ। ਤੁਹਾਡੀ ਇੱਥੇ ਜਿਹੜੀ ਨਜ਼ਰੀਆ ਜਾਂ ਨਜ਼ਰ ਕੀ ਕਹਿੰਦੀ ਹੈ ਕਿ ਕਿਵੇਂ ਸਹੀ ਦਿਸ਼ਾ ਵੱਲ ਤੋਰੀ ਜਾ ਸਕਦੀ ਹੈ ਜਾਂਚ ਪੜਤਾਲ?
ਅਸੀਂ ਤੇ ਸਾਇੰਟੀਫਿਕ ਢੰਗ ਨਾਲ ਦੱਸ ਰਹੇ ਹਾਂ ਕਿ ਜੇ ਤੁਸੀਂ ਸਾਇੰਟੀਫਿਕ ਢੰਗ ਨਾਲ ਵੀ ਕਰੋਗੇ ਤੇ ਕੇਸ ਪ੍ਰੂਵ ਹੋ ਜਾਣਾ। ਦੋ ਮੁੰਡੇ, ਜਿਹੜਾ ਇਹ ਹੈਗਾ ਵਰਿੰਦਰ ਸਿੰਘ ਤੇ ਜਿਹੜਾ ਜਸ਼ਨਪ੍ਰੀਤ ਹੈ, ਇਹ ਤੇ ਇਕੱਠੇ ਚੱਕੇ ਨੇ ਕਲਾਨੌਰ ਤੋਂ। ਤੁਸੀਂ ਇੱਥੋਂ ਬੰਦੇ ਚੱਕੇ ਨੇ, ਉੱਥੇ ਇਨਕਾਊਂਟਰ ਸ਼ੋਅ ਕਰ ਦਿੱਤਾ ਹੈ। ਸੋ ਇਹ ਆਰਟੀਕਲ ਇੱਕੀ ਨੂੰ ਵੀ ਚੈਲੰਜ ਕਰ ਦਿੱਤਾ ਹੈ ਪੰਜਾਬ ਪੁਲਿਸ ਨੇ। ਪੁਲਿਸ ਕਹਿੰਦੀ ਹੈ ਕਿ ਕੋਰਟ ਦੀ ਵੀ ਗੱਲ ਨਹੀਂ, ਫੈਸਲਾ ਅਸੀਂ ਕਰਨਾ ਹੈ। ਸੋ ਇਹ ਕੋਰਟ ਦਾ ਵੀ ਸਟੇਕ ਲੱਗਿਆ ਹੋਇਆ। ਅਸੀਂ ਤੇ Chief Justice Punjab and Haryana High Court ਨੂੰ ਵੀ ਲਿਖਾਂਗੇ ਤੇ ਸੁਪਰੀਮ ਕੋਰਟ ਤੇ ਅਸੀਂ ਜਾ ਹੀ ਰਹੇ ਹਾਂ ਕਿ ਇਹਨਾਂ ਵਿਸ਼ਿਆਂ ਦਾ ਸੁਓ ਮੋਟੋ ਹੋਣਾ ਚਾਹੀਦਾ।
ਸੋ ਮੋਟੋ ਤੋਂ ਬਾਅਦ ਹੀ ਇਸ ਕਿਸਮ ਦੇ ਇੰਡੀਪੈਂਡੈਂਟ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਕਿ ਇਨ ਫਿਊਚਰ ਕਿਸੇ ਵੀ ਇਨੋਸੈਂਟ ਪਰਸਨ ਦੀ ਕਿਲਿੰਗ ਨਾ ਹੋਏ।
ਅੱਜ ਦੀ ਘੜੀ ਵਿੱਚ ਤੁਹਾਨੂੰ ਕੀ ਲੱਗਦਾ, ਜਿੰਨੀ ਕੁ ਤੁਸੀਂ ਇਸ ਕੇਸ ਨੂੰ ਘੋਖ ਪੜਤਾਲ ਕਰ ਚੁੱਕੇ ਹੋ ਜਾਂ ਸਬੂਤ ਇਕੱਠੇ ਕਰ ਚੁੱਕੇ ਹੋ, ਕਿੰਨੇ ਕੁ ਐਵੀਡੈਂਸ ਮਜ਼ਬੂਤ ਬਚੇ ਨੇ? ਕਿਉਂਕਿ ਹੁਣ ਸੰਸਕਾਰ ਹੋ ਚੁੱਕਾ ਹੈ, ਦੁਬਾਰਾ ਪੋਸਟਮਾਰਟਮ ਵਾਲੀ ਵੀ ਤੇ ਗੱਲ ਖਤਮ ਹੋ ਗਈ, ਤਾਂ ਪੁਰਾਣਾ ਪੋਸਟਮਾਰਟਮ ਦੀ ਰਿਪੋਰਟ ਦਿਖਾ ਕੇ ਪੁਲਿਸ ਜਾਂ ਜਿਹੜੇ ਅਧਿਕਾਰੀ ਨੇ ਉਹ ਬਚ ਨਹੀਂ ਜਾਣਗੇ ਇਸ ਕੇਸ ਤੋਂ ਕਿ ਆਹ ਦੇਖੋ ਜੀ ਪੋਸਟਮਾਰਟਮ ਵਿੱਚ ਤੇ ਆਹ ਹੈਗਾ?
ਦੇਖੋ, ਜਿਹੜਾ ਮੁਜਰਮ ਹੁੰਦਾ ਨਾ, ਹੁਣ ਅਰਾਊਂਡ ਮਿਲੀਟੈਂਸੀ ਦੇ ਪੀਰੀਅਡ 'ਚ ਸੀਬੀਆਈ ਨੇ ਸੱਤਰ ਦੇ ਕਰੀਬ ਐਫ I Rs Punjab 'ਚ ਐਫ I Rs ਕੀਤੀਆਂ। ਤੁਸੀਂ ਵੇਖਿਆ ਮੋਹਾਲੀ ਸੀਬੀਆਈ ਕੋਰਟ 'ਚ ਹਰ ਹਫਤੇ ਕਿੰਨੇ ਪੁਲਿਸ ਵਾਲੇ ਕੈਦ ਹੁੰਦੇ ਨੇ।
ਕੋਈ ਨਾ ਕੋਈ ਕੇਸ ਜੀ।
ਉਹ ਜਿਹੜਾ ਅਕਿਊਜ਼ਡ ਹੁੰਦਾ, ਉਹ ਆਪ ਦੀ ਕਿਤੇ ਤੇ ਕਿਤੇ ਜਿਹੜੀ ਹੈ ਕਮਜ਼ੋਰੀ ਛੱਡ ਜਾਂਦਾ ਹੈ।
ਕਮੀ ਛੱਡ। ਹੂੰ
ਕ੍ਰਿਮੀਨਲ ਜਸਟਿਸ ਦਾ ਹੀ ਪਾਰਟ ਹੈ ਨਾ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ ਬੰਦਾ ਹੈ, ਜਿਹੜਾ ਦੋਸ਼ੀ ਹੁੰਦਾ ਹੈ ਉਹਦੀ ਤੁਹਾਨੂੰ ਕਿਤੇ ਤੇ ਕਿਤੇ ਪੈੜ ਮਿਲ ਜਾਂਦੀ ਹੈ ਕਿ ਫਾਲਟ ਕਿੱਥੇ ਹੋਇਆ ਹੈ।
ਮਤਲਬ ਜੇਕਰ ਇਹਦੀ ਨਿਰਪੱਖਤਾ ਦੇ ਨਾਲ ਜਾਂ ਇੱਕ ਉੱਚ ਪੱਧਰੀ ਜਾਂਚ ਪੜਤਾਲ ਹੁੰਦੀ ਹੈ ਇਸ ਕੇਸ ਦੀ ਘੱਟੋ ਘੱਟ, ਤੇ ਕਾਫੀ ਕੁਝ ਜਿਹੜਾ ਲੁਕੋਇਆ ਗਿਆ ਸਾਹਮਣੇ ਆ ਸਕਦਾ।
ਅਸੀਂ ਤੇ ਮਹਿਸੂਸ ਕਰਦੇ ਹਾਂ ਕਿ ਜਿਵੇਂ ਨਾਗਾਲੈਂਡ ਦਾ ਚੀਫ ਮਿਨਿਸਟਰ ਸੁਪਰੀਮ ਕੋਰਟ ਗਿਆ ਹੈ, ਤੇ ਇਹ ਜਿਹੜੇ ਪੰਜਾਬ ਵਾਲਾ ਚੀਫ ਮਿਨਿਸਟਰ ਹੈ ਇਹਨੂੰ ਵੀ ਚਾਹੀਦਾ ਸੁਪਰੀਮ ਕੋਰਟ ਜਾ ਕੇ ਕਹਿਣਾ ਚਾਹੀਦਾ ਕਿ ਜਾਂਚ ਹੋਣੀ ਚਾਹੀਦੀ ਹੈ ਸੀਬੀਆਈ ਦੀ, ਤੇ ਪੰਜਾਬ ਗਵਰਨਮੈਂਟ ਕੋਲੇ ਪਾਵਰ ਹੈਗੀ ਹੈ, ਪੰਜਾਬ ਗਵਰਨਮੈਂਟ ਨੂੰ ਇਮੀਡੀਏਟ ਇਫੈਕਟ ਇਹ ਜਾਂਚ ਸੀਬੀਆਈ ਨੂੰ ਦੇ ਦੇਣੀ ਚਾਹੀਦੀ ਹੈ।
ਹੂੰ ਹੂੰ ਪਰ ਇਹ ਗੱਲ ਜੇ ਸਰਕਾਰ ਆਪ ਹੀ ਕਰੇਗੀ ਤੇ ਸਵਾਲ ਸਰਕਾਰ ਤੇ ਮੁੜ ਉੱਠ ਜਾਏਗਾ ਕਿ ਤੁਹਾਡੇ ਇੱਕ ਪੱਲੇ ਕੁਝ ਨਹੀਂ ਹੈ ਕਿ ਤੁਸੀਂ ਕੇਂਦਰੀ ਏਜੰਸੀ ਨੂੰ ਜਾਂਚ ਦੇ ਰਹੇ ਹੋ।
ਦੇਖੋ, ਜਦੋਂ ਲੋਕ ਤੁਹਾਨੂੰ ਡਾਊਟ ਕਰ ਰਹੇ ਨੇ, ਜੇ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਲੋਕਾਂ ਵੱਲੋਂ ਚੁਣੇ ਹੋਏ ਹੋ, ਫਿਰ ਲੋਕ ਕਹਿੰਦੇ ਚਾਹੁੰਦੇ ਨੇ ਕਿ ਸੀਬੀਆਈ ਦੀ ਜਾਂਚ ਹੋਏ, ਤੇ ਜੇ ਗਵਰਨਮੈਂਟ ਦੀ ਇਹਦੇ ਵਿੱਚ ਇਨਵੋਲਵਮੈਂਟ ਨਹੀਂ ਹੈਗੀ, ਚੀਫ ਮਿਨਿਸਟਰ ਦੀ ਇਨਵੋਲਵਮੈਂਟ ਨਹੀਂ ਹੈਗੀ, ਉਹਨੂੰ ਮਿੰਟ ਤੋਂ ਪਹਿਲੇ ਕਹਿਣਾ ਚਾਹੀਦਾ।
ਹੂੰ
ਸੋ ਮੇਰੀ ਨਜ਼ਰ 'ਚ ਤੇ ਚੀਫ ਮਿਨਿਸਟਰ ਨੂੰ ਨਾਗਾਲੈਂਡ ਦੇ ਚੀਫ ਮਿਨਿਸਟਰ ਦੀ ਤਰਜ਼ 'ਤੇ ਇੱਕ ਟ੍ਰੈਂਡ ਸੈੱਟ ਕਰਨਾ ਚਾਹੀਦਾ ਹੈ ਕਿ ਅਸੀਂ ਕੋਈ ਫੇਅਰ ਹੈਗੇ ਹੈ, ਅਸੀਂ ਕੋਈ ਧੱਕਾ ਨਹੀਂ ਕਰ ਰਹੇ, ਇਹਨਾਂ ਨੂੰ ਆਪ ਸੁਪਰੀਮ ਕੋਰਟ ਜਾਣਾ ਚਾਹੀਦਾ ਹੈ।
ਇਸ ਤਰ੍ਹਾਂ ਦੀ ਘਟਨਾ ਕੋਈ ਪਹਿਲੀ ਤਾਂ ਹੈ ਨਹੀਂ ਪੰਜਾਬ ਦੇ ਅੰਦਰ, ਬੜੇ ਕੇਸ ਨੇ, ਤੁਸੀਂ ਵੀ ਬਹੁਤ ਸਾਰੇ ਕੇਸਾਂ ਨੂੰ ਡੀਲ ਕੀਤਾ, ਹੁਣ ਤੱਕ ਕਰਦੇ ਆ ਰਹੇ ਹੋ। ਮਨੁੱਖੀ ਅਧਿਕਾਰਾਂ ਦੀ ਉਲੰਘਣਾ ਜਿੱਥੇ ਜਿੱਥੇ ਹੁੰਦੀ, ਖਾਸ ਕਰਕੇ ਪੰਜਾਬ ਦੀ ਧਰਤੀ ਤੇ, ਮਨੁੱਖੀ ਅਧਿਕਾਰਾਂ ਨੂੰ ਫਿਰ ਬਚਾਉਣ ਦਾ ਰਾਹ ਕਿਵੇਂ ਦਾ ਹੋਣਾ ਚਾਹੀਦਾ? ਕਿਹੜੇ ਲੋਕ ਨੇ, ਜੇ ਸਰਕਾਰ ਦੀ ਇੱਛਾ ਸ਼ਕਤੀ ਕਮਜ਼ੋਰ ਹੈ ਜਾਂ ਹੈ ਹੀ ਨਹੀਂ ਹੈ ਇਸ ਪਾਸੇ ਨੀਅਤ ਕੰਮ ਕਰਨ ਦੀ, ਤਾਂ ਫਿਰ ਕਿਹੜੇ ਲੋਕ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਲੜਨ ਤੇ ਕਿਵੇਂ ਲੜਨ?
ਦੇਖੋ, ਸਭ ਤੋਂ ਪਹਿਲੇ ਤੇ ਜਿਹੜੀ ਸਟੇਟ ਹੈ, ਜਿਹੜੀ ਇਲੈਕਟਡ ਗਵਰਨਮੈਂਟ ਹੁੰਦੀ ਹੈ, ਉਹਨਾਂ ਦਾ ਫਰਜ਼ ਹੈ ਰੂਲ ਆਫ ਲਾਅ ਨੂੰ ਇਨਸ਼ੋਰ ਕਰਨਾ ਕਿਉਂਕਿ ਉਹਨਾਂ ਕੋਲ ਰਿਸੋਰਸਸ ਨੇ, ਉਹਨਾਂ ਕੋਲ ਸਾਰਾ ਐਡਮਿਨਿਸਟ੍ਰੇਸ਼ਨ ਅੰਡਰ ਹੈ।
ਜੀ, ਜੀ।
ਉਸ ਤੋਂ ਬਾਅਦ ਦੂਜਾ ਪਾਰਟ ਹੁੰਦਾ ਜਿਹੜੀ ਸਿਵਲ ਸੁਸਾਇਟੀ ਦੇ ਪੜ੍ਹੇ ਲਿਖੇ ਲੋਕ ਨੇ, ਪੱਤਰਕਾਰ ਨੇ, ਵਕੀਲ ਨੇ, ਪ੍ਰੋਫੈਸਰ ਨੇ, ਡਾਕਟਰਸ ਨੇ, ਜਿਹੜੇ ਐਜੂਕੇਟਡ ਨੇ, ਉਹਨਾਂ ਦਾ ਫਰਜ਼ ਹੁੰਦਾ ਹੈ ਕਿ ਜਿੱਥੇ ਵਾਇਲੇਸ਼ਨ ਹੁੰਦੀ ਹੈ ਉੱਥੇ ਸਟੈਂਡ ਕਰਨ।
ਜੀ ਜੀ
ਤੇ ਤਾਂ ਹੀ ਲੋਕਾਂ ਨੂੰ ਇਨਸਾਫ ਮਿਲੇਗਾ ਨਾ, ਜੇ ਕੋਈ ਵਿੱਚੋਂ ਆਵਾਜ਼ ਕਰੇਗਾ ਤਾਂ।
ਤਾਂ ਘੱਟੋ ਘੱਟ ਇਸ ਕੇਸ ਨੂੰ ਤਣ ਪੱਤਨ ਤੱਕ ਲਿਜਾਣ ਲਈ ਕਿ ਸਹੀ ਨਿਤਾਰਾ ਹੋਣਾ ਚਾਹੀਦਾ ਕੇਸ ਦਾ, ਤੁਹਾਡੀ ਰਣਨੀਤੀ ਕੀ ਹੈ? ਕਦੋਂ ਤੱਕ ਸੁਪਰੀਮ ਕੋਰਟ ਤੱਕ ਪਹੁੰਚ ਹੋ ਰਹੀ ਹੈ ਜਾਂ ਪਹਿਲਾਂ ਹੇਠਲੀ ਅਦਾਲਤ ਤੱਕ ਵੀ ਜਾਇਆ ਜਾ ਸਕਦਾ?
ਅਸੀਂ ਤੇ ਸਟ੍ਰੇਟ ਵੇ 'ਚ ਸੁਪਰੀਮ ਕੋਰਟ ਜਾਵਾਂਗੇ, ਕਿਉਂਕਿ ਦੋ ਸਟੇਟਸ ਦਾ ਮੈਟਰ ਹੈ, ਉਧਰ ਯੂਪੀ ਹੈਗਾ, ਇੱਧਰ ਪੰਜਾਬ ਇਨਵੋਲਵ ਹੈ।
ਜੀ। ਹੂੰ ਜੀ।
ਤੇ ਸੋ ਅਸੀਂ ਪ੍ਰੀਲਿਮਿਨਰੀ ਜਿਹੜੀ ਐਵੀਡੈਂਸ ਹੈ, ਸਾਨੂੰ ਇਹਨਾਂ ਨੇ ਕਾਗਜ਼ ਕੋਈ ਨਹੀਂ ਦਿੱਤਾ ਹੈਗਾ, ਨਾ ਇਹਨਾਂ ਨੇ ਕੋਈ ਐਫ ਆਈ ਆਰਸ ਦੀ ਕਾਪੀ ਦਿੱਤੀ ਹੈ ਪੰਜਾਬ ਗੌਰਮੈਂਟ ਨੇ, ਨਾ ਪੋਸਟਮਾਰਟਮ ਦੀ ਕਾਪੀ ਦਿੱਤੀ ਹੈ।
ਹੂੰ ਜੀ, ਹੂੰ
ਸੋ ਅਸੀਂ ਸਾਰੀ ਐਵੀਡੈਂਸ, ਜਿਹੜੇ ਆਈ ਵਿਟਨੈਸਸ ਨੇ, ਉਹਨਾਂ ਦੇ ਐਫੀਡੇਵਿਟ ਲੈ ਕੇ ਫਿਰ ਅਸੀਂ ਸੁਪਰੀਮ ਕੋਰਟ ਜਲਦੀ ਜਾਵਾਂਗੇ।
ਹੂੰ ਜੀ, ਬਹੁਤ ਸ਼ੁਕਰੀਆ ਜੀ। ਤਾਂ ਪੀਲੀਭੀਤ ਯੂਪੀ ਦੇ ਵਿੱਚ ਹੋਇਆ ਤਿੰਨ ਨੌਜਵਾਨਾਂ ਦਾ ਐਨਕਾਊਂਟਰ, ਉਸ ਪੁਲਿਸ ਐਨਕਾਊਂਟਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜੁੜੇ ਨੇ, ਜਿਨ੍ਹਾਂ ਦਾ ਸਵਾਲਾਂ ਦਾ ਜਵਾਬ ਲੈਣ ਦੇ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸਿਮਰਨਜੀਤ ਸਿੰਘ ਨੇ ਦੱਸਿਆ ਕਿ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਮਿਲੇ ਹਾਂ, ਉਹਨਾਂ ਪਰਿਵਾਰਕ ਮੈਂਬਰਾਂ ਦੇ ਜਿਹੜੇ ਸ਼ੱਕ ਨੇ, ਜਿਹੜੇ ਸਵਾਲ ਨੇ, ਉਹਨਾਂ ਨੂੰ ਸਹੀ ਢੰਗ ਨਾਲ ਡੀਲ ਨਹੀਂ ਕੀਤਾ ਗਿਆ। ਪ੍ਰਸ਼ਾਸਨ ਨੇ ਉੱਥੇ ਅਣਗਹਿਲੀਆਂ ਵੀ ਵੱਡੀਆਂ ਦਿਖਾਈਆਂ ਔਰ ਸਹੀ ਤੇ ਸਪਸ਼ਟ ਜਿਹੜੇ ਤੱਥ ਆ ਉਹ ਸਾਹਮਣੇ ਨਹੀਂ ਰੱਖੇ। ਤਾਂ ਉਹਨਾਂ ਤੱਥਾਂ ਨੂੰ ਲੱਭਣ ਦੀ ਖਾਤਰ ਹੀ ਇਹਨਾਂ ਨੇ ਕਿਹਾ ਕਿ ਅਸੀਂ ਕੰਮ ਕਰ ਰਹੇ ਹਾਂ ਔਰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਬਾਅਦ ਹੋਵੇਗਾ, ਕਿ ਇਹ ਸੀਬੀਆਈ ਦੇ ਕੋਲ ਜਾਂਚ ਪੜਤਾਲ ਜਾ ਸਕਦੀ ਹੈ, ਜਿਵੇਂ ਕਿ ਪਹਿਲਾਂ ਵਾਲੇ ਪੰਜਾਬ ਦੇ ਬਹੁਤ ਸਾਰੇ ਕੇਸਾਂ ਦੇ ਵਿੱਚ ਗਈ ਹੈ ਤੇ ਅੱਜ ਤੱਕ ਲੋਕਾਂ ਨੂੰ ਜਿਹੜੇ ਮੁਲਜ਼ਮ ਸੀ, ਜਿਹੜੇ ਅਫਸਰ ਬਣ ਕੇ ਵਰਦੀ ਧਾਰੀ ਸੀ, ਜਿਹੜੇ ਉਹ ਗੁੰਡੇ ਬਣੇ ਤੇ ਉਹਨਾਂ ਨੂੰ ਸਜ਼ਾਵਾਂ ਹੁਣ ਤੱਕ ਮਿਲ ਰਹੀਆਂ ਨੇ। ਕੀ ਅਜਿਹੇ ਕੇਸ ਦੇ ਵਿੱਚ, ਇਸ ਤਰ੍ਹਾਂ ਦੇ ਕੇਸ ਵਿੱਚ ਹੁਣ ਵੀ ਹੋਵੇਗਾ ਜਾਂ ਫਿਰ ਕੋਈ ਹੋਰ ਕਹਾਣੀ ਨਿਕਲਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਤੁਹਾਡਾ ਕੀ ਮੰਨਣਾ, ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.